ਜਿਨ੍ਹਾਂ ਨੂੰ ਬੀੜੀ ਤੋਂ ਬਿਨਾ ਟੱਟੀ ਵੀ ਨਹੀਂ ਆਉਂਦੀ, ਉਹ ਆਹ ਵੀਡੀਓ ਨੂੰ ਜ਼ਰੂਰ ਦੇਖ ਲਓ। ਜਿਹੜਾ ਬੀੜੀ ਮਹਿਕਮਾ ਗਾ, ਬੀੜੀਆਂ ਪੀਣ ਵਾਲੇ ਨੇ, ਬੀੜੀਆਂ ਪੀਣ ਵਾਲਿਆਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਜਿਹੜੀਆਂ ਬੀੜੀਆਂ ਨੇ ਕਿਵੇਂ ਆਉਂਦੀਆਂ ਨੇ, ਕਿੱਥੋਂ ਆਉਂਦੀਆਂ ਨੇ, ਕਿਵੇਂ ਬਣਦੀਆਂ ਨੇ, ਕਿਵੇਂ ਤਿਆਰ ਹੁੰਦੀਆਂ ਨੇ। ਤੇ ਆਹ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਉਹ ਦਰਖਤ ਦਿਖਾਊਂਗਾ, ਉਹ ਦਰਖਤ ਦੀ ਜੜ ਦਿਖਾਊਂਗਾ, ਉਹ ਜੜ ਦੇ ਵਿੱਚੋਂ ਕਿਸ ਤਰ੍ਹਾਂ ਕਿੱਦਾਂ ਕਿੱਦਾਂ ਜਿਹੜੇ ਉਹ ਪੱਤੇ ਉੱਗਰਦੇ ਆ, ਵੱਡੇ ਹੁੰਦੇ ਆਗੇ, ਵੱਡੀ ਬੀੜੀ ਬਣਦੀ ਆ, ਛੋਟੀ ਬੀੜੀ ਬਣਦੀ ਆ, ਫਿਰ ਉਸ ਤੋਂ ਬਾਅਦ ਫੇਰ ਛੋਟੀ ਬੀੜੀ ਬਣਦੀ ਆ, ਤੇ ਫਿਰ ਉਸ ਤੋਂ ਬਾਅਦ ਉਹ ਬੀੜੀ ਤਿਆਰ ਹੋ ਕੇ ਕਿਵੇਂ ਲੰਮੀ ਉਂਗਲ, ਵੱਡੀ ਉਂਗਲ ਜਿੱਡੀ ਜਿਹੜੀ ਉਹ ਬੀੜੀ ਬਣ ਜਾਂਦੀ ਆ। ਫਿਰ ਉਸ ਤੋਂ ਬਾਅਦ ਉਹ ਬੀੜੀ ਤਿਆਰ ਹੋ ਕੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾਂਦੀ ਹੈਗੀ। ਤੁਹਾਨੂੰ ਉਹ ਮੈਂ ਦਰਖਤ ਦਿਖਾ ਦਾਂ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਜੁੜੇ ਰਹੋ। ਤੇ ਬੀੜੀ ਪੀਣ ਵਾਲੇ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੀਆਂ ਅਸੀਂ ਬੀੜੀਆਂ ਪੀ ਪੀ ਕੇ ਆਪਦਾ ਆਪਦਾ ਕਾਲਜਾ ਫੂਕੀ ਜਾਂਦੇ ਆ, ਆਪਦਾ ਅੰਦਰ ਫੂਕੀ ਜਾਂਦੇ ਆਗੇ, ਸਾਨੂੰ ਉਹਦਾ ਪਤਾ ਵੀ ਹੋਣਾ ਚਾਹੀਦਾ ਵੀ ਜਿਹੜੀ ਬੀੜੀ ਹੈਗੀ ਉਹ ਕਿੱਥੋਂ ਆਉਂਦੀ ਆ, ਕਿਵੇਂ ਬਣਦੀ ਆ, ਕਿਵੇਂ ਤਿਆਰ ਹੁੰਦੀ ਆ। ਬੀੜੀਆਂ ਪੀਣੋਂ ਤਾਂ ਪਤਾ ਹੈਗਾ ਤੁਸੀਂ ਹਟਣਾ ਨਹੀਂ ਹੈਗਾ। ਨਸ਼ਾ ਕੋਈ ਵੀ ਆ, ਸਿਹਤ ਲਈ ਉਹ ਹਾਨੀਕਾਰਕ ਹੀ ਹੁੰਦਾ ਗਾ। ਤੁਹਾਨੂੰ ਮੈਂ ਪਹਿਲਾਂ ਆਹ ਦਰਸ਼ਨ ਕਰਵਾ ਦਾਂ। ਤੇ ਆਹ ਦਰਖਤ ਹੈਗਾ ਜਿਹੜਾ, ਇਹ ਦੇਖ ਲਓ ਤੁਸੀਂ, ਤੇ ਇਹ ਪੱਤੇ ਨੇ ਹਨਾ, ਇਹ ਪੱਤਿਆਂ ਦੀਆਂ ਆਹ ਤੁਸੀਂ ਜਿਹੜੀਆਂ ਲਹਿਣਾਂ ਦੇਖ ਰਹੇ ਹੋਗੇ, ਤੁਸੀਂ ਬੀੜੀ ਦੇ ਉੱਪਰ ਵੀ ਜਿਹੜੀਆਂ ਦੇਖੀਆਂ ਹੋਣਗੀਆਂ, ਇਹ ਪੱਤਿਆਂ ਦੀਆਂ ਜਿਹੜੀਆਂ ਇਹ ਬੀੜੀਆਂ ਬਣਦੀਆਂ ਨੇ। ਇੱਥੋਂ ਪੱਤੇ ਜਾਂਦੇ ਨੇਗੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਥਾਂ ਥਾਂ ਦਰਖਤ ਲੱਗੇ ਪਏ ਨੇਗੇ। ਉਹ ਦਰਖਤ ਲੱਗਿਆ ਹੋਇਆ ਹਨਾ, ਤੇ ਆਹ ਦਰਖਤ ਲੱਗਿਆ ਹੋਇਆਗਾ, ਹੋ ਸਾਹਮਣੇ ਜਿਹੜਾ ਉਹ ਵੱਡਾ ਦਰਖਤ ਲੱਗਿਆ ਪਿਆ। ਸੋ ਵੀਡੀਓ ਨੂੰ ਮਿੱਤਰੋ ਸ਼ੇਅਰ ਜ਼ਰੂਰ ਕਰਕੇ ਬੀੜੀਆਂ ਵਾਲੇ ਤੱਕ ਜ਼ਰੂਰ ਪਹੁੰਚਾ ਦਿਓ ਜਿਹੜੇ ਬੀੜੀਆਂ ਵੱਧ ਪੀਂਦੇ ਨੇ। ਸਤਿ ਸ਼੍ਰੀ ਅਕਾਲ।